ਪ੍ਰੈਸ ਕਾਨਫਰੰਸ ਦਾ ਕੀ ਮੁੱਖ ਮੰਤਰ ਹੈ ਮੈਂ ਸੁਦੇਸ਼ ਸਿੰਘ ਨਾਨਪੁਰ ਮੈਂਬਰ ਪੀਐਸਸੀ ਸ਼ਰੋਮੀ ਕਾਲੀਦਾਲਾ ਮੈਂ ਸਭ ਤੋਂ ਪਹਿਲਾਂ ਆਪ ਸਭ ਵੀਰਾਂ ਨੂੰ ਮੇਰੇ ਛੋਟੇ ਜਿਹੇ ਸੱਦੇ ਤੇ ਇੱਥੇ ਆਉਣ ਲਈ ਆਪ ਸਭ ਦਾ ਧੰਨਵਾਦ ਕਰਦਾ ਹਾਂ ਮੈਂ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੰਤਵ ਦੱਸਣਾ ਚਾਹੁੰਦਾ ਹਾਂ ਕਿ ਸultan Balodi ਤਨਤਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜਿੱਥੇ ਉਹਨਾਂ ਲੰਬਾ ਸਮਾਂ ਗੁਜ਼ਾਰਿਆ ਉਹਨਾਂ ਦੀ ਨਗਰੀ ਹੈ ਪਰ ਸ਼ਹਿਰ ਦੇ ਵਿੱਚ ਬਹੁਤ ਮੁਸ਼ਕਲਾਂ ਦੂਰ ਦਰਾਡੇ ਤੋਂ ਵਿਦੇਸ਼ਾਂ ਤੋਂ ਸਗਤ ਆਉਂਦੀਆਂ ਹਨ ਜਦੋਂ ਸ਼ਹਿਰ ਦੀ ਹਾਲਤ ਦੇਖਦੀਆਂ ਹਨ ਤੇ ਬੜਾ ਮਨ ਨੂੰ ਦੁੱਖ ਹੁੰਦਾ ਹੈ ਲਾਪਕ ਪਿਛਲੇ 2.5 ਸਾਲ ਤੋਂ ਸ਼ਹਿਰ ਦੀਆਂ ਸੜਕਾਂ ਦੀ ਜੋ ਹਾਲਤ ਹੈ ਬਹੁਤ ਬੁਰੀ ਹੈ ਜਦੋਂ ਥੋੜੀ ਜੀ ਬਰਸਾਤ بارش ਹੁੰਦੀ ਹੈ ਤਾਂ ਇੱਥੋਂ ਕੋਈ ਗੱਡੀ ਵੀ ਨਹੀਂ ਲੰਘ ਸਕਦੀ ਅੰਨਾ ਬੁਰਾ ਹਾਲ ਹੋ ਜਾਂਦਾ ਇਸ ਸੰਬੰਧੀ ਕਈ ਵਾਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਬੇਨਤੀਆਂ ਕਰ ਚੁੱਕੇ ਆ ਔਰ ਸਰਕਾਰ ਦੇ ਨੁਮਾਇੰਦਿਆਂ ਨੂੰ ਬੇਨਤੀ ਕਰ ਚੁੱਕੇ ਆ ਪਰ ਕੋਈ ਹਾਲ ਨਹੀਂ ਕੋਈ ਕਾਰਵਾਈ ਨਹੀਂ ਹੋਈ ਕਿਸੇ ਵਿਉਂਤਬੰਦ ਤਰੀਕੇ ਨਾਲ ਪਲਾਨਿੰਗ ਨਾਲ ਜਿਹੜਾ ਇੱਥੇ ਸਿਵਰੇ ਦਾ ਕੰਮ ਨਹੀਂ ਕੀਤਾ ਗਿਆ ਕਦੇ ਇੱਕ ਸਾਈਡ ਤੇ ਸੜਕ ਬਣਾਉਣੀ ਸ਼ੁਰੂ ਕਰ ਦਿੰਦੇ ਤੇ ਦੂਸਰੇ ਪਾਸੇੋਂ ਪਾਈਪ ਜਿਹੜੇ ਫਿਰ ਪੱਟਾਂ ਲੱਗ ਪੈਂਦੇ ਆ ਔਰ ਇਹਦਾ ਬਹੁਤ ਮਾੜਾ ਪ੍ਰਭਾਵ ਪੈ ਰਿਹਾ ਜਿਹੜੀਆਂ ਸੰਗਤਾਂ ਬਾਹਰੋਂ ਆ ਰਹੀਆਂ ਵਾਂ ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸੰਕਟ ਦੀ ਗਿਣਤੀ ਵੀ ਦਿਨੋ ਦਿਨ ਘਟਦੀ ਜਾ ਰਹੀ ਹੈ ਇਸ ਗੁਰਦੁਆਰਾ ਬੇਰਸਾਬ ਦੇ ਵਿੱਚ ਔਰ ਇਸ ਲਈ ਮੈਂ ਜਿੱਥੇ ਸਰਕਾਰ ਨੂੰ ਜ਼ਿੰਮੇਵਾਰ ਮੰਨਦਾ ਹਾਂ ਉੱਥੇ ਸਾਡੇ ਹਲਕੇ ਦੇ ਜੋ ਚੁਣੇ ਹੋਏ ਨੁਮਾਇੰਦੇ ਐ ਮੈਂ ਉਹਨਾਂ ਨੂੰ ਜ਼ਿੰਮੇਵਾਰ ਮੰਨਦਾ ਹਾਂ ਜਿਨ੍ਹਾਂ ਨੇ ਦਾਅਵੇ ਤਾਂ ਬਹੁਤ ਵੱਡੇ-ਵੱਡੇ ਕੀਤੇ ਪਰ ਬਾਬੇ ਦੀ ਨਗਰੀ ਦਾ ਹਾਲ ਦੋਨੋਂ ਦਿਨ ਬੱਤਰ ਹੁੰਦਾ ਜਾ ਰਿਹਾ ਹੈ ਜਦੋਂ ਕ੍ਰੈਡਿਟ ਮਾਰ ਦੀ ਗੱਲ ਛਿੜਦੀ ਹੈ ਤਾਂ ਸਾਰੇ ਲੀਡਰ ਜਿਨ੍ਹਾਂ ਚ ਸਾਬਕਾ ਐਮਐਲਏ ਸਾਹਿਬ ਵੀ ਔਰ ਜੋ ਮੌਜੂਦਾ ਐਮਐਲਏ ਸਹਿਬਾਨਾ ਔਰ ਸਰਕਾਰੀ ਤੇ ਰਵੇ ਸਾਰੇ ਕਹਿੰਦੇ ਅਸੀਂ ਬਾਬੇ ਦੀ ਨਗਰੀ ਦਾ ਡਵੈਲਪਮੈਂਟ ਕਰ ਰਹੇ ਆ ਪਰ ਡਵੈਲਪਮੈਂਟ ਕਿਤੇ ਨਜ਼ਰ ਹੀ ਨਹੀਂ ਆ ਰਹੀ ਸ਼ਹਿਰ ਦੀ ਹਾਲਤ ਦੇਖੀ ਜਾਵੇ ਤਾਂ ਕਿਤੇ ਵੀ ਡਵੈਲਪਮੈਂਟ ਨਾਲ ਦੀ ਕੋਈ ਚੀਜ਼ ਨਹੀਂ ਨਜ਼ਰ ਆ ਰਹੀ ਥੋੜੀ ਦਿਰ ਪਹਿਲਾਂ ਤਲਵੰਡੀ ਚੌਰੀਆਂ ਜੋ ਰੋਡ ਬਣੀ ਸੀਗੀ ਉਹਦੇ ਤੇ ਠੇਕੇਦਾਰ ਨੇ ਬਹੁਤ ਘਟੀਆ ਮਟੀਰੀਅਲ ਵਰਤਿਆ ਉਹ ਲਾਪਕ 6 ਮਹੀਨੇ ਸੜਕ ਨਹੀਂ ਕੱਢੀ ਉਹ ਸੜਕ ਟੁੱਟ ਗਈ ਪੂਰੀ ਤਰ੍ਹਾਂ ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਵੀ ਤੇ ਸਰਕਾਰ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਵੀ ਦੇਸ ਸ਼ਹਿਰ ਵੱਲ ਬਾਬੇ ਦੀ ਨਗਰੀ ਵੱਲ ਧਿਆਨ ਦਿੱਤਾ ਜਾਵੇ ਇਸ ਤੋਂ ਇਲਾਵਾ ਜੇ ਆਪਾਂ ਸਿੱਧ ਸਵਾਵਾ ਦੀ ਗੱਲ ਕਰੀਏ ਸਾਡੇ ਇੱਥੇ ਜੋ ਸਿਵਲ ਹਸਪੀਟਲ ਹੈ ਉਹਦਾ ਬਹੁਤ ਮਾੜਾ ਹਾਲ ਹੈ ਇਸ ਤੋਂ ਇਲਾਵਾ ਨੇੜੇ ਇੱਕ ਸਾਡੇ ਪਿੰਡ ਟੱਬਾ ਹੈ ਜਿੱਥੇ ਰਾਤ ਨੂੰ ਕੋਈ ਐਮਰਜੈਂਸੀ ਸਵਾਵਾ ਨਹੀਂ ਮਿਲਦੀਆਂ ਸਾਰੇ ਮਨ ਹਾਲਾਤ ਜਿਹੜੇ ਇੰਨੇ ਖਰਾਬ ਹੈ ਇਸ ਤੋਂ ਇਲਾਵਾ ਜੋ ਸਿੱਖਿਆ ਦੇ ਨਾਮ ਤੇ ਸਰਕਾਰ ਦਾਵੇ ਕਰ ਰਹੀ ਹੈ ਕਿ ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਆਈ ਹੈ ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਇੱਕ ਕਪੂਰਤਲਾ ਜ਼ਿਲ੍ਹਾ ਸਭ ਤੋਂ ਖੀਰਤੇ ਆਇਆ ਪੰਜਾਬ ਦੇ ਵਿੱਚ ਸਾਡੇ ਜੋ ਸਲਦਾਪੁਰ ਹਲਕੇ ਦਾ ਨੁਮਾਇੰਦਾ ਜਿਸ ਨੂੰ ਲੋਕਾਂ ਨੇ ਭਾਰੀ ਵੋਟਾਂ ਨਾਲ ਚੁਣ ਕੇ ਵਿਧਾਨ ਸਭਾ 'ਚ ਭੇਜਿਆ ਸੀ ਉਸ ਨੇ ਦਾਅਵੇ ਕੀਤੇ ਸੀ ਕਿ ਮੈਂ ਪੀਆਈ ਤੋਂ ਡਾਕਟਰ ਲੈ ਕੇ ਆਵਾਂਗਾ ਔਰ ਖਾਲੀ ਜਿੱਥੇ ਸਕੂਲ ਦੇ ਵਿੱਚ ਟੀਚਰਾਂ ਦੀਆਂ ਖਾਲੀ ਸਾਮੀਆਂ ਵਾਂ ਮੈਂ ਆਪਣੇ ਪੱਲਿਓ ਉੱਥੇ ਟੀਚਰ ਰੱਖੇ ਦੇਵਾਂਗਾ ਪਰ ਲੱਗ ਪਾਕ 3.5 ਸਾਲ ਬੀਤ ਗਏ ਉਹਨਾਂ ਨੂੰ ਇਸ ਹਲਕੇ ਦੇ ਨੁਮਾਇੰਦੇ ਕਰਦਿਆਂ ਨੂੰ ਹਲਕੇ ਵਿੱਚ ਕੋਈ ਕੰਮ ਨਹੀਂ ਹੋਇਆ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਲੋਕਾਂ ਨੇ ਤੁਹਾਨੂੰ ਆਪਣੀਆਂ ਵੋਟਾਂ ਪਾ ਕੇ ਵਿਧਾਨ ਸਭਾ ਵਿੱਚ ਭੇਜਿਆ ਕੀ ਤੁਸੀਂ ਉੱਥੇ ਸਰਕਾਰ ਦੇ ਸੁੱਲੇ ਗੋਲ ਲਈ ਵਿਧਾਨ ਸਭਾ ਵਿੱਚ ਗਏ ਸੀ ਹਲਕੇ ਦੇ ਚੁਣੇ ਹੋਏ ਨੁਮਾਇੰਦੇ ਦਾ ਮੁੱਖ ਫਰਜ਼ ਹੁੰਦਾ ਸਰਕਾਰ ਦੀਆਂ ਖਾਮੀਆਂ ਨੂੰ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਔਰ ਆਪਣੇ ਹਲਕੇ ਦਾ ਵਿਕਾਸ ਕਰਵਾਉਣਾ ਪਰ ਮੈਂ ਅਜੇ ਤੱਕ ਕਦੇ ਵੀ ਇਸ ਹਲਕੇ ਦੇ ਚੋਨੇ ਨਮੰਦੇ ਰਾਣਾ ਇੰਦਰਪ੍ਰਤਾ ਸਿੰਘ ਨੂੰ ਸਲਤਨਪੁਰ ਦੀਆਂ ਸਮੱਸਿਆਵਾਂ ਦੇ ਸੰਬੰਧ ਵਿੱਚ ਬੋਲਦੇ ਨਹੀਂ ਦੇਖਿਆ ਜੋ ਕਿ ਬਹੁਤ ਮੰਦਭਾਗੀ ਗੱਲ ਹੈ ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਹਲਕੇ ਦੇ ਕਿਸਾਨਾਂ ਦੀ ਝੋਨੇ ਦੀ ਫਸਲਵਾਰੀ ਵੀ ਵੱਡੀ ਪੱਧਰ ਤੇ ਜੋ ਲੁੱਟਖਸੁੱਟ ਹੋਈ ਐਮ ਐਸ ਬੀ ਤੇ ਝੋਨਾ ਖਰੀਦਣ ਤੋਂ ਬਾਅਦ ਵੀ ਉਹਨਾਂ ਨੂੰ ਪੂਰੀ ਰਕਮ ਨਹੀਂ ਮਿਲੀ ਉਹਨਾਂ ਦੇ ਹਰ ਕਿਸਾਨ ਦੇ ਖਾਤਿਆਂ ਦੇ ਵਿੱਚੋਂ ਪੇਮੈਂਟ ਟਾਈਮ ਪੈਸੇ ਕੱਟੇ ਗਏ ਉਹਦੇ ਵਿੱਚ ਵੱਡੇ ਪੱਧਰ ਤੇ ਜਿਹੜੀਆਂ ਆੜਤੀਆਂ ਔਰ ਮਾਰਕੀਟ ਕਮੇਟੀ ਦੇ ਅਫਸਰਾਂ ਦੀ ਮਿਲੀਭੁਗਤ ਸਾਹਮਣੇ ਆਈ ਉਹਦੇ ਸਬੰਧ ਵਿੱਚ ਨਾ ਤਾਂ ਹਲਕੇ ਦੇ ਚੁਣੇ ਹੋਏ ਨੁਮਾਇੰਦੇ ਨੇ ਕਦੇ ਆਵਾਜ਼ ਉਠਾਈ ਨਾ ਕਦੇ ਸਾਬਕਾ ਐਮਐਲਏ ਸਾਹਿਬ ਨੇ ਆਵਾਜ਼ ਉਠਾਈ ਜੋ ਕਿ ਬਹੁਤ ਮੰਦਭਾਗੀ ਗੱਲ ਹੈ ਹੁਣ ਇਸੇ ਤਰ੍ਹਾਂ ਹੀ ਇੱਕ ਸਿਆਸੀ ਕਾਰਪੋਰੇਟ ਮੈਂ ਸਮੀਦਾ ਘਰਾਣੇ ਨੇ ਜਿਸ ਨੇ ਮੱਕੀ ਦੀ ਫਸਲ ਐਮਐਸਵੀ ਦੇ ਖਰੀਦਣ ਦੇ ਬੜੇ ਵੱਡੇ ਦਾਅਵੇ ਕੀਤੇ ਸੀ ਪਰ ਸਭ ਤੋਂ ਮਾੜਾ ਹਾਲ ਅੱਜ ਸultanpur ਨਗਰੀ ਦੇ ਮੱਕੀ ਦੀ ਫਸਲ ਦਾ ਹੋ ਰਿਹਾ ਹੈ ਜਿੱਥੇ ਸਰਕਾਰੀ ਰੇਟ 2400 ਰੁਪਏ ਪ੍ਰਤੀ ਕੁਇੰਟਲ ਹੈ ਉਥੇ ਸੁੱਕੀ ਮੱਕੀ ਜੜੀ 18-1900 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਖਰੀਦੀ ਜਾ ਰਹੀ ਹੈ ਔਰ ਗਿੱਲੀ ਮੱਕੀ ਜੜੀ ਦਾ ਰੇਟ باقی ਜ਼ਿਲ੍ਹਿਆਂ ਦੇ ਵਿੱਚ 1600-1500 ਰੁਪਏ ਚੱਲ ਰਿਹਾ ਹੈ ਇੱਥੇ 1200 ਰੁਪਏ ਦੇ ਖਰੀਦੀ ਜਾ ਰਹੀ ਹੈ ਮੈਂ ਸਮਝਦਾ ਕਿ ਬੜੀ ਮੰਦਪਾਕੀ ਗੱਲ ਹੈ ਮਤਲਬ ਇੰਨੇ ਵੱਡੇ ਪੱਧਰ ਤੇ ਜੋ ਸਾਡੇ ਕਿਸਾਨਾਂ ਦੀ ਲੁੱਟਖਸਟ ਹੋ ਰਹੀ ਹੈ ਨਾ ਤਾਂ ਕੋਈ ਸਰਕਾਰ ਦੇ ਖਿਲਾਫ ਬੋਲ ਰਿਹਾ ਸਰਕਾਰ ਦੇ ਦੀ ਕਮੀ ਜਿਹੜੀ ਉਹਦੇ ਨੂੰ ਵੀ ਕੋਈ ਨਹੀਂ ਬੋਲ ਰਿਹਾ ਨਾ ਤਾਂ ਹਲਕੇ ਦਾ ਚੁਣਿਆ ਨੁਮਾਇੰਦਾ ਨਾ ਵਿਰੋਧੀ ਧਿਰ ਦਾ ਕਾਂਸਪਾਰਟੀ ਦਾ ਲੀਡਰ ਕੋਈ ਵੀ ਸੋ ਮੈਂ ਸਰਕਾਰ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਸਰਕਾਰ ਸਾਡੇ ਕਿਸਾਨਾਂ ਨੂੰ ਬਣਦੇ ਜਿਹੜੇ ਰੇਟ ਦੇਣ ਇਸ ਤੋਂ ਇਲਾਵਾ ਜਿਹੜਾ ਹਲਕੇ ਦਾ ਚੁਣਿਆ ਨੁਮਾਇੰਦਾ ਵਾ ਉਹ ਵੀ ਸਰਕਾਰ ਦੇ ਧਿਆਨ ਵਿੱਚ ਇਹ ਸਾਰੀਆਂ ਚੀਜ਼ਾਂ ਲਿਆ ਕੇ ਵਿਧਾਨ ਸਭਾ 'ਚ ਜਦੋਂ ਬੋਲਦੇ ਆ ਸਾਡੇ ਹਲਕੇ ਦੇ ਚੁਣੇ ਐਮ ਐਲ ਏ ਸਾਹਿਬ ਉਹ ਕਹਿੰਦੇ ਕਿ ਮੇਰੇ ਵਿੱਚ ਮੁੱਖ ਮੰਤਰੀ ਸਾਹਿਬ ਦੀ ਰੂਹ ਆ ਗਈ ਹੈ ਜਿਉਂ ਨਾਲ ਜੇ ਮੁੱਖ ਮੰਤਰੀ ਦੀ ਰੂਹ ਆਂਦੀ ਆ ਤਾਂ ਉਹ ਹਲਕੇ ਦੇ ਵਿਕਾਸ ਦੀ ਗੱਲ ਕਰਨ ਹਲਕੇ ਦੇ ਬਾਰੇ ਕੁਝ ਜਿਹੜੇ ਸਾਡੇ ਠੋਸ ਕਦਮ ਜਿਵੇਂ ਕਿ ਉਹਨਾਂ ਨੇ ਦਾਵਾ ਕੀਤਾ ਸੀ ਕਿ ਮੈਂ ਐਮਐਲਏ ਬਣ ਤੋਂ ਬਾਅਦ ਹਲਕੇ ਦੇ ਵਿੱਚ ਐਗਰੀਕਲਚਰ ਬੇਸਡ ਇੰਡਸਟਰੀ ਲੈ ਕੇ ਆਵਾਂਗਾ ਸਾਡੇ ਹਲਕੇ ਦੇ ਵਿੱਚ ਕੋਈ ਇੰਡਸਟਰੀ ਨਹੀਂ ਆਈ ਹਲਕੇ ਦੇ ਵਿੱਚ ਜੋ ਹਾਲਾਤ ਪਹਿਲਾਂ ਨਾਲੋਂ ਬੱਤਰ ਹੁੰਦੇ ਜਾ ਰਹੇ ਆ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਇਸ ਸੁਲਤਾਨਪੁਰ ਹਲਕੇ ਦੀਆਂ ਜਿਹੜੇ ਤਰਪੇਸ਼ੀ ਸਮੱਸਿਆਵਾਂ ਵੱਲ ਧਿਆਨ ਦਿੱਤਾ ਜਾਵੇ। ਬਹੁਤ ਜਿਹੜੀ ਪਾਣੀ ਦੀ ਵੀ ਬੜੀ ਵੱਡੀ ਪ੍ਰੋਬਲਮ ਚੱਲ ਰਹੀ ਆ ਸੁਲਤਾਨਪੁਰ ਲੋਧੀ ਹਲਕੀ ਦੇ ਵਿੱਚ। ਸੀਵਰੇਜ ਦੇ ਕਨੈਕਸ਼ਨ ਜਿਹੜਾ ਸੀਵਰੇਜ ਦਾ ਪਾਣੀ ਲੀਕ ਹੋ ਰਿਹਾ ਜਿਹੜਾ ਪੀਣ ਵਾਲੇ ਪਾਣੀ ਦੇ ਨਾਲ ਦੋਨੋਂ ਮਿਕਸ ਹੋ ਕੇ ਜਾ ਰਿਹਾ। ਅੱਗੇ ਬਰਸਾਤਾਂ ਦੇ ਦਿਨ ਆ ਰਹੇ ਆ। ਇਹਦੇ ਨਾਲ ਬਹੁਤ ਵੱਡੀ ਮਹਾਮਾਰੀ ਫੈਲਣ ਦਾ ਜਿਹੜਾ ਖਤਸ਼ਾ ਵਸ ਸੁਲਤਾਨਪੁਰ ਲੋਧੀ ਹਲਕੇ ਵਿੱਚ। ਤੋ ਮੈਂ ਇਹ ਧਿਆਨ ਚ ਲਾਉਣਾ ਚਾਹੁੰਦਾ ਕਿ ਨਾ ਹੀ ਸਾਡੇ ਹਲਕੇ ਦੇ ਵਿੱਚ ਕੋਈ ਜਿਹੜੇ ਲੋਣੀਂਦੇ ਪ੍ਰਬੰਧ ਚਲਾਉਣ ਲਈ ਅਫਸਰ ਸਹਿਬਾਨ ਹੈ ਸਭ ਟੈਂਪਰੇਰੀ ਬੇਸ ਤੇ ਲਾਏ ਹੋਇਆ ਦਾ ਹੌਕ ਚਾਰਜ ਦੇ ਕੇ ਲਾਏ ਹੋਇਆ ਬਾਬੇ ਨਾਨਕ ਦਾ ਜਿਹੜਾ ਪਿੰਡ ਸੀਗਾ ਉਹਦੇ ਲਈ ਫੰਡ ਤਾਂ ਆ ਚੁੱਕੇ ਆ ਪਰ ਵਿਕਾਸ ਕਰਵਾਉਣ ਲਈ ਕੋਈ ਲੋਣੀਂਦੇ ਜਿਹੜੇ ਅਫਸਰ ਆ ਈਵਨ ਐਫ ਡੀ ਐਮ ਸਾਹਿਬਾ ਵੀ ਦਾ ਹੌਕ ਚਾਰਜ ਤੇ ਐਡੀਸ਼ਨ ਚਾਰਜ ਤੇ ਲਾਏ ਗਏ ਆ ਮੈਂ ਸਰਕਾਰ ਦੇ ਧਿਆਨ ਚ ਲਿਆਉਣਾ ਚਾਹੁੰਦਾ ਆਪਜੀ ਦੇ ਥਰੂ ਕਿ ਸਾਡੇ ਜਿਹੜਾ ਬਾਬੇ ਨਾਨਕ ਦੀ ਸਿਟੀ ਇਹਦੇ ਵੱਲ ਖਾਸ ਧਿਆਨ ਦਿੱਤਾ ਜਾਵੇ ਕਿਉਂਕਿ ਇੱਕ ਪਵਿੱਤਰ ਸ਼ਹਿਰ ਹੈ ਇਸ ਦਾ ਜਿਹੜਾ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਡੇ ਜਿਹੜੇ ਸ਼ਹਿਰ ਸੁਲਤਾਨਪੁਰ ਲੋਧੀ ਬਾਬੇ ਨਾਨਕ ਦੀ ਧਰਤੀ ਵੱਲ ਖਾਸ ਧਿਆਨ ਦੇਣਾ ਔਰ ਇਸ ਦਾ ਵਿਕਾਸ ਵੱਡੇ ਪੱਧਰ ਤੇ ਹੋਵੇ ਸਵਾਲ ਜਿਹੜਾ ਤੁਸੀਂ ਇੱਕ ਤਾਂ ਮੌਜੂਦਾ ਸਰਕਾਰ ਦਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਨਮਾਇਦਾ ਇਸ ਜਿਹੜਾ ਇਸ ਨੂੰ ਵਧਾਇਆ ਹਾਂਜੀ ਕਾਰਨ ਕੀ ਸਮਝਦੇ ਹੋ ਕਿ ਅਜੇ ਤੱਕ ਜਿਹੜਾ ਵਿਕਾਸ ਦਾ ਕਾਫੀ ਫਾਸਾ ਪਰ ਰੁਕੇ ਹੋਏ ਨੇ ਆਪੋ ਆਪਣੇ ਦਾਅਵੇ ਕਰ ਰਹੇ ਨੇ ਦਾਵਿਆਂ ਕਿਸ ਤਰ੍ਹਾਂ ਦੇਖਦੇ ਦੇਖੋ ਜੀ ਮੈਂ ਸਮਝਦਾ ਕਿ ਸਿਰਫ ਦਾਅਵੇ ਕੀਤੇ ਜਾ ਰਹੇ ਆ ਜਦੋਂ ਕੋਈ ਪ੍ਰੋਜੈਕਟ ਆਉਂਦਾ ਸਲਤਾਂਪੁਰ ਲੋਦੀ ਦੇ ਵਿੱਚ ਉਹਦੇ ਲਈ ਸਾਰੇ ਅੱਗੇ ਵੱਧ ਵੱਧ ਕੇ ਦਾਅਵੇ ਕਰਦੇ ਆ ਸਾਬਕਾ ਐਮਐਲਏ ਸਾਹਿਬਾਨ ਕਹਿੰਦੇ ਕਿ ਮੈਂ ਫੰਡ ਲੈ ਕੇ ਆਇਆ ਵਾਂ ਜੋ ਸਰਕਾਰ ਦੇ ਮੌਜੂਦਾ ਸਰਕਾਰ ਦੇ ਹਲਕੇ ਇੰਚਾਰਜ ਆ ਉਹ ਕਹਿੰਦੇ ਕਿ ਇਹ ਸਾਰਾ ਮੇਰੀ ਬਦੌਲਤ ਆਇਆ ਵਾ ਇਹ ਉਸ ਤੋਂ ਇਲਾਵਾ ਜਿਹੜਾ ਹਲਕੇ ਦਾ ਚੁਣਿਆ ਨੁਮਾਇੰਦਾ ਉਹ ਕਹਿੰਦਾ ਜੀ ਇਹ ਸਭ ਕੁਝ ਮੈਂ ਹੀ ਕਰਵਾਇਆ ਵਾ ਪਰ ਕੰਮ ਕਿਸੇ ਪੱਧਰ ਤੇ ਕੋਈ ਨਹੀਂ ਹੋ ਰਿਹਾ ਮੈਂ ਪੁੱਛਦਾ ਕਿ ਜਿਹੜਾ ਹਲਕਾ ਦਾ ਚੁਣਿਆ ਨੁਮਾਇੰਦਾ ਵਾ ਜੇ ਉਹਦੀ ਇੰਨੀ ਚੱਲਦੀ ਆ ਉਹ ਕਹਿੰਦਾ ਕਿ ਫੰਡ ਮੈਂ ਲੈ ਕੇ ਆ ਸਕਦਾ ਵਾ ਵੱਡੇ ਵੱਡੇ ਕਾਰਜ ਜਿਹੜੇ ਉਹ ਕਹਿੰਦਾ ਕਿ ਮੈਂ ਕਰਵਾ ਸਕਦਾ ਤੇ ਕੀ ਉਹ ਸਾਡੇ ਹਲਕੇ ਦੇ ਛੋਟੇ ਛੋਟੇ ਸਮੱਸਿਆਵਾਂ ਮ ਉਹਨਾਂ ਦਾ ਹੱਲ ਨਹੀਂ ਕਰ ਸਕਦਾ ਇਹ ਸਿਰਫ ਦਾਅਵੇ ਕੀਤੇ ਜਾ ਰਹੇ ਕਿ ਕੰਮ ਮੈਂ ਕਰਵਾਇਆ ਹੋ ਗਰਾਊਂਡ ਲੈਵਲ ਤੇ ਕੁਝ ਨਹੀਂ ਹੋ ਰਿਹਾ ਅਕਾਲੀ ਦਲ ਪੰਥਰ ਪਾਰਟੀ ਹੋਣ ਦੇ ਬਾਵਜੂਦ ਵੀ ਹਲਕੇ ਦੀ ਇੰਨੀ ਗਤੀ ਵਿਧੀ ਨਜ਼ਰ ਨਹੀਂ ਆਦੀ ਕੀ ਕਰ ਰਹੇ ਨੇ ਦੇਖੋ ਜੀ ਸ਼ਰਮਣੀ ਅਕਾਲੀ ਦਲ ਪ੍ਰਧਾਨ ਸਾਹਿਬ ਨੇ ਸਾਡੀਆਂ ਡਿਊਟੀਆਂ ਲਾਈਆਂ ਵਾ ਪਹਿਲਾਂ ਬਾਈ ਇਲੈਕਸ਼ਨ ਸੀ ਗਏ ਲੁਧਿਆਣਾ ਉੱਥੇ ਡਿਊਟੀ ਲੱਗੀ ਹੋਈ ਸੀ ਅਸੀਂ ਸਾਰੇ ਉੱਥੇ ਜਾਂਦੇ ਸੀਗੇ ਹੁਣ ਉਧਰੋਂ ਆਈ ਫ੍ਰੀ ਹੋ ਗਏ ਆ ਤਾਂ ਤੁਹਾਨੂੰ ਅਗਲੇ ਟਾਈਮ 'ਚ ਸਾਡੀਆਂ ਬਹੁਤ ਜਣੀਆਂ ਤੇਜ਼ ਗਤੀਵਿਧੀਆਂ ਸ਼ੁਰੂ ਹੋਣਗੀਆਂ ਔਰ ਜਿੰਨੀਆਂ ਸਰਕਾਰ ਦੀਆਂ ਨਲਾਇਕੀਆਂ ਵਾਂ ਉਹਨਾਂ ਸਾਰਿਆਂ ਦਾ ਭਾਡਾ ਭੰਨਾਂਗੇ ਔਰ ਜਿੱਥੇ ਵੀ ਸਾਡੇ ਹਲਕੇ ਦੇ ਵਿੱਚ ਕਰਾਪਸ਼ਨ ਹੋਏਗੀ ਕਿਸੇ ਨਾ ਤਕੇਸ਼ਾ ਹੀ ਹੋਏਗੀ ਉਹਦੀ ਆਵਾਜ਼ ਬਣਾ ਗਿਆ ਸੀ ਇੱਕ ਸਾਲਾਂ ਦੀ ਤੁਸੀਂ ਗੱਲ ਕੀਤੀ ਹੈ ਕਿ ਹਾਲੀ ਦੇ ਵਿੱਚ ਕਾਹਾ ਫਾਗੂੜੇ ਲੱਗੋ ਉਹਦਾ ਆਪਣੀ ਸਰਕਾਰ ਦੇ ਜਿਹੜੇ ਉਹਨਾਂ ਦੇ ਮਾਰਗਿਕ ਕਮੇਟੀ ਦੇ ਚੇਅਰਮੈਨ ਨੇ ਉਹਨਾਂ ਦੇ ਸਵਾਲ ਚੱਕੇ ਗਏ ਨੇ ਭਾਂਤਰੀ ਦੇ ਸਵਾਲ ਚੱਕੇ ਗਏ ਨੇ ਮੋਈ ਆਦਾ ਹੈਗਾ ਕਿ ਆ ਕਾਦੀ ਦਾ ਉਹ ਜਿਹੜਾ ਹੁਣ ਅੱਗੇ ਆ ਕੇ ਕਿਸਾਨਾਂ ਦੇ ਨਾਲ ਉਹ ਵੀ ਆਸ ਬੰਨਾ ਕਰਦਾ ਮੈਨੂੰ ਬਿਲਕੁਲ ਬੰਨਾ ਚਾਹੀਦਾ ਜੀ ਇਸੇ ਕੰਮ ਲਈ ਤਸੀਂ ਆਏ ਆ ਅੱਜ ਦੀ ਪ੍ਰੈਸ ਕਾਨਫਰੰਸ ਦਾ ਅਸਲ ਮੰਤਵ ਇਹੀ ਆ ਕਿ ਜਿਹੜੇ ਆਪ ਦੇ ਇੱਕ ਇਥੇ ਦੇ ਸੀਨੀਅਰ ਆਗੂ ਨੇ ਸਰਕਾਰ ਤੇ ਇਲਜ਼ਾਮ ਲਾਏ ਆ ਮਾਰਕੀਟ ਕਮੇਟੀ ਦੇ ਆਗੂਆਂ ਤੇ ਇਲਜ਼ਾਮ ਲਾਏ ਆ ਅਸੀਂ ਉਸੇ ਕਰਕੇ ਇਥੇ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਆ ਕਿ ਸਰਕਾਰ ਜਾਂ ਤਾਂ ਉਸ ਚੀਜ਼ ਦੀ ਇਨਕੁਆਇਰੀ ਕਰਾਵੇ ਕਿ ਕਿਉਂ ਝੂਠੇ ਇਲਜ਼ਾਮ ਲਾ ਰਿਹਾ ਵਾ ਜੇ ਉਹਦੇ ਇਲਜ਼ਾਮ ਸਹੀ ਸਾਬਤ ਹੁੰਦੇ ਆ ਤਾਂ ਜ਼ਿੰਮੇਵਾਰ ਜਿਹੜੇ ਅਫਸਰ ਆ ਜਿਨ੍ਹਾਂ ਕਰਕੇ ਔਰ ਜਿਹੜੇ ਜ਼ਿੰਮੇਵਾਰ ਅੜਤੀ ਆ ਜਿਨ੍ਹਾਂ ਬਾਰੇ ਸਬੰਧੀ ਪਹਿਲਾਂ ਵੀ ਸੁਣਿਆ ਗਿਆ ਸੀ ਵੀ ਉਹਨਾਂ ਦੀ ਇਨਕੁਆਰੀ ਵਿਜੀਲੈਂਸ ਇਨਕੁਆਰੀ ਹੋ ਰਹੀ ਆ ਤੇ ਇਹਦੇ ਚ ਜਿਹੜੇ ਜ਼ਿੰਮੇਵਾਰ ਬੰਦੇ ਆ ਉਹਨਾਂ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਆ ਅਸੀਂ ਜੀ ਪ੍ਰਸ਼ਾਸਨ ਦੇ ਧਿਆਨ ਚ ਲਿਆਵਾਂਗੇ ਔਰ ਜਿੱਥੇ ਵੀ ਲੋੜ ਪਈ ਕਿਸੇ ਧਰਨੇ ਲਾਉਣ ਦੀ ਵੀ ਲੋੜ ਪਈ ਤਾਂ ਅਸੀਂ ਉਸ ਸਬੰਧ ਵਿੱਚ ਧਰਨੇ ਵੀ ਲਾਉਣ ਲਈ ਤਿਆਰ ਆਂ ਸਾਹਿਬਾ ਜੀ ਪ੍ਰਧਾਨ ਜੀ ਨਾਲ ਗੱਲ ਹੋਈ ਆ ਕਿਸ ਤਰ੍ਹਾਂ ਮੋਹਲਾ ਪਾਰਟੀ ਸੁਲਤਾਨਪੁਰ ਲੋਧੀ ਲੈ ਕੇ ਦੇਖੋ ਜੀ ਪ੍ਰਧਾਨ ਸਾਹਿਬ ਸਲਦਾਂਪੁਰ ਲੋਧੀ ਲਈ ਬਹੁਤ ਜਲਦੀ ਫੈਸਲਾ ਲੈਣ ਜਾ ਰਹੇ ਆ ਉਹਨਾਂ ਸਾਨੂੰ ਕਿਹਾ ਜੀ ਵੀ ਤੁਸੀਂ ਹਲਕੇ ਦੇ ਵਿੱਚ ਆਪਣੀਆਂ ਗਤੀਵਿਧੀਆਂ ਸ਼ੁਰੂ ਕਰੋ ਤਾਂ ਬਹੁਤ ਜਲਦੀ ਜਿਹੜਾ ਸਲਦਾਂਪੁਰ ਲੋਧੀ ਹਲਕੇ ਨੂੰ ਹਲਕਾ ਇੰਚਾਰਜ ਦਿੱਤਾ ਜਾਏਗਾ ਔਰ ਹਲਕੇ ਨਾਲ ਸੰਬੰਧਿਤ ਹਲਕਿਆਂ ਚਾਰਜ ਦਿੱਤਾ ਜਾਏਗਾ